ਆਓ ਅੱਜ ਆਪ ਜੀ ਨੂੰ ਇੱਕ ਐਸੇ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਗੁਰੂ ਸਾਹਿਬ ਜੀ ਨੇ ਆ ਕੇ ਚਰਨ ਪਾਏ ਹਨ। ਧੰਨ guru Hargobind Sahib ਮਹਾਰਾਜ ਜੀ ਨੇ ਆਪਣੇ ਜੀਵਨ ਦੀ ਦੂਜੀ ਜੰਗ ਲੜਨ ਤੋਂ ਬਾਅਦ, ਜੰਗ ਜਿੱਤਣ ਤੋਂ ਬਾਅਦ ਇਸ ਜਗ੍ਹਾ ਤੇ ਆਪਣੀਆਂ ਫੌਜਾਂ ਆਪਣੇ ਗੁਰਸਿੱਖਾਂ ਸਮੇਤ ਠਹਿਰਦੇ ਹਨ ਅਤੇ ਇਸ ਜਗ੍ਹਾ ਨੂੰ ਭਾਗ ਲਗਾਉਂਦੇ ਹਨ। ਕਿਹੜਾ ਹੈ ਇਹ ਇਤਿਹਾਸਕ ਸਥਾਨ ਅਤੇ ਤੁਸੀਂ ਕਿਵੇਂ ਦਰਸ਼ਨ ਕਰ ਸਕਦੇ ਹੋ? ਜੁੜੇ ਰਹੋ sarwan Singh nirwair khalsa ਦੇ YouTube channel ਦੇ ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਸਿੱਖ ਇਤਿਹਾਸ ਅਤੇ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਆਪ ਦਰਸ਼ਨ ਕਰੋ ਤੇ ਹੋਰਨਾਂ ਸੰਗਤਾਂ ਨੂੰ ਦਰਸ਼ਨ ਕਰਵਾ ਕੇ ਲਾਹਾ ਪ੍ਰਾਪਤ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਦੀ ਲੜੀ ਨੂੰ ਤੋਰਦੇ ਹੋਏ ਅਸੀਂ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ ਇੱਕ ਹੋਰ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਵਾਉਣ ਵਾਸਤੇ। ਅਸੀਂ ਪਹੁੰਚੇ ਹਾਂ ਟਾਂਡਾ ਦੇ ਕੋਲ ਇੱਕ ਛੇਵੇਂ ਪਾਤਸ਼ਾਹ ਜੀ ਦਾ ਇਤਿਹਾਸਕ ਸਥਾਨ ਹੈ, ਜਿਸ ਨੂੰ pul pukhta ਦੇ ਨਾਂ ਤੇ ਜਾਣਿਆ ਜਾਂਦਾ ਹੈ। ਧੰਨ guru Hargobind Sahib ਮਹਾਰਾਜ ਜੀ ਨੇ ਇਸ ਜਗ੍ਹਾ ਨੂੰ ਭਾਗ ਲਾਏ ਹਨ। ਸੋਲਾਂ ਸੌ ਉਨੱਤੀ ਈਸਵੀ ਨੂੰ ਜਦੋਂ ਮੁਗਲ ਬਾਦਸ਼ਾਹ ਆਪਣੇ ਜਰਨੈਲ ਅਬਦੁੱਲਾ ਖਾਨ ਨੂੰ ਗੁਰੂ ਸਾਹਿਬ ਜੀ ਦੇ ਵਿਰੁੱਧ ਫੌਜ ਦੇ ਨਾਲ ਚੜ੍ਹਾ ਦਿੱਤਾ ਤੇ ਧੰਨ guru Hargobind Sahib ਮਹਾਰਾਜ ਜੀ ਨੇ ਹਰਗੋਬਿੰਦਪੁਰ ਦੇ ਲਾਗੇ ਇੱਕ ਰਹੀਲੇ ਦੇ ਇਲਾਕੇ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਜੰਗ ਲੜੀ। ਘਮਾਸਾਨ ਦੀ ਜੰਗ ਤੋਂ ਬਾਅਦ ਜਿੱਤ ਧੰਨ guru Hargobind Sahib ਮਹਾਰਾਜ ਦੀ ਹੋਈ। ਜੰਗ ਜਿੱਤਣ ਤੋਂ ਬਾਅਦ ਧੰਨ guru Hargobind Sahib ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਵੱਲ ਨੂੰ ਪਿਆਨਾ ਕੀਤਾ ਹੈ। ਆਪਣੀਆਂ ਫੌਜਾਂ ਆਪਣੇ ਗੁਰਸਿੱਖਾਂ ਸਮੇਤ ਧੰਨ guru Hargobind Sahib ਮਹਾਰਾਜ ਜੀ ਅੱਗੇ ਵਧਦੇ ਹਨ ਤੇ ਇੱਥੇ ਵਗਦੀ ਹੈ ਇੱਕ ਕਾਲੀ ਵੇਈਂ। ਕਾਲੀ ਵੇਈਂ ਦੇ ਕਿਨਾਰੇ ਦੇ ਉੱਤੇ ਗੁਰੂ ਸਾਹਿਬ ਜੀ ਨੇ ਕੁਝ ਪਲ ਸਾਰੀ ਸੰਗਤ ਨੂੰ, ਸਾਰੀ ਫੌਜਾਂ ਨੂੰ ਰੋਕ ਦਿੱਤਾ ਅਤੇ ਇੱਥੇ ਆਰਾਮ ਕਰਨ ਵਾਸਤੇ ਰੁਕ ਗਏ। ਗੁਰੂ ਸਾਹਿਬ ਜੀ ਜਿਸ ਘੋੜੇ ਤੇ ਸਵਾਰ ਸਨ, ਉਸ ਘੋੜੇ ਨੂੰ ਇੱਕ ਟਾਹਲੀ ਦੇ ਦਰਖਤ ਦੇ ਨਾਲ ਬੰਨ੍ਹਦੇ ਹਨ ਅਤੇ ਇੱਥੇ ਲਾਗੇ ਹੀ ਆਰਾਮ ਕਰਨ ਵਾਸਤੇ ਬੈਠ ਜਾਂਦੇ ਹਨ। ਬੇਅੰਤ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਵਾਸਤੇ ਉੱਭਰਨੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਇੱਥੇ ਇੱਕ ਸਤਸੰਗ ਦਾ ਮਾਹੌਲ ਬਣ ਜਾਂਦਾ ਹੈ। ਸਾਧ ਸੰਗਤ ਜੀ, ਜੰਗ ਜਿੱਤਣ ਤੋਂ ਬਾਅਦ ਇੱਕ ਅਲੱਗ ਹੀ ਰੋਹ ਹੁੰਦਾ ਹੈ, ਪਰ ਉਸ ਤੋਂ ਬਾਅਦ ਸੰਗਤ ਦਾ ਜੁੜਨਾ ਫਿਰ ਉਸ ਅਕਾਲ ਪੁਰਖ ਦੀ ਉਸਤਤ ਵਿੱਚ ਧੰਨ guru Hargobind Sahib ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਸੰਗਤਾਂ ਜੁੜ ਜਾਂਦੀਆਂ ਹਨ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਦੀਆਂ ਹਨ ਤੇ ਆਪਣੇ ਮਨ ਦੀਆਂ ਭਾਵਨਾਵਾਂ ਗੁਰੂ ਸਾਹਿਬ ਜੀ ਨੂੰ ਦੱਸਦੀਆਂ ਹਨ। ਗੁਰੂ ਸਾਹਿਬ ਜੀ ਦੇ ਬਚਨ ਸੁਣ ਕੇ ਨਿਹਾਲੋ ਨਿਹਾਲ ਹੁੰਦੀਆਂ ਹਨ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕੁਝ ਪਲ ਇੱਥੇ ਆਪਣੀਆਂ ਸੰਗਤਾਂ ਅਤੇ ਫੌਜਾਂ ਸਮੇਤ ਰੁਕਦੇ ਹਨ। ਫੱਟੜ ਹੋਈਆਂ ਸੰਗਤਾਂ ਦੀ ਸੇਵਾ ਹੁੰਦੀ ਹੈ ਅਤੇ ਇੱਥੇ ਹੀ ਫਿਰ ਗੁਰੂ ਸਾਹਿਬ ਜੀ ਬਚਨ ਬਿਲਾਸ ਕਰਦੇ ਹੋਏ ਸੰਗਤਾਂ ਨੂੰ ਆਪਣਾ ਸੱਚ ਦਾ ਉਪਦੇਸ਼ ਸੁਣਾ ਕੇ ਕੀਰਤਪੁਰ ਸਾਹਿਬ ਨੂੰ ਰਵਾਨਾ ਹੋਣ ਵਾਸਤੇ ਕਾਲੀ ਵੇਈਂ ਦਾ ਪੁਲ ਪਾਰ ਕਰਦੇ ਹਨ ਤੇ ਇੱਥੋਂ ਹੀ ਫਿਰ ਕੀਰਤਪੁਰ ਸਾਹਿਬ ਨੂੰ ਚਲੇ ਜਾਂਦੇ ਹਨ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਨਿਸ਼ਾਨੀ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪਾਤਸ਼ਾਹੀ ਛੇਵੀਂ ਪੁਲਪੁਖਤਾ ਸਾਹਿਬ, ਜਿੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇੱਕ ਨਿਸ਼ਾਨੀ ਅੱਜ ਵੀ ਮੌਜੂਦ ਹੈ। ਕਾਲੀ ਵੇਈਂ ਦੇ ਉਸ ਜਲ ਦੇ ਵਿੱਚ ਟਾਹਲੀ ਦਾ ਉਹ ਮੁੱਢ ਹੈ ਜਿਸ ਮੁੱਢ ਦੇ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹ ਕੇ ਵਿਸ਼ਰਾਮ ਕੀਤਾ ਸੀ। ਬੇਅੰਤ ਸੰਗਤਾਂ ਇਸ ਜਗ੍ਹਾ ਤੇ ਆ ਕੇ ਆਪਣੀ ਮਨ ਦੀ ਭਾਵਨਾ ਮੁਤਾਬਕ ਅਰਦਾਸ ਕਰਦੀਆਂ ਹਨ ਤੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਾਉਂਦੀਆਂ ਹਨ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਰ ਇੱਕ ਜੀਵ ਦੀ ਅਰਦਾਸ ਸੁਣਦੇ ਹਨ ਤੇ ਅਪਾਰ ਬਖਸ਼ਿਸ਼ਾਂ ਦੇ ਖਜ਼ਾਨੇ ਖੋਲ੍ਹ ਦਿੰਦੇ ਹਨ। ਇਤਿਹਾਸਕ ਗੁਰਦੁਆਰਾ pul pukhta Sahib ਬਹੁਤ ਹੀ ਖੂਬਸੂਰਤ ਬਣਿਆ ਹੋਇਆ ਹੈ। ਕਾਲੀ ਵੇਈਂ ਦੇ ਕੰਢੇ ਤੇ ਇਹ ਇਤਿਹਾਸਕ ਗੁਰਦੁਆਰਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜੰਗ ਜਿੱਤਣ ਦੀ ਨਿਸ਼ਾਨੀ ਅਤੇ ਉਹਨਾਂ ਦੇ ਇੱਥੇ ਠਹਿਰਾਵ ਦੀ ਨਿਸ਼ਾਨੀ ਹੈ। ਇਸ ਇਤਿਹਾਸਕ ਗੁਰਦੁਆਰੇ ਦੀ ਬਿਲਡਿੰਗ ਪ੍ਰਬੰਧਕ ਕਮੇਟੀ ਨੇ ਬਹੁਤ ਹੀ ਖੂਬਸੂਰਤ ਬਣਾਈ ਹੋਈ ਹੈ ਅਤੇ ਫੁੱਲਾਂ ਦੇ ਨਾਲ ਚਾਰਾ ਪਾਸਾ ਸ਼ਿੰਗਾਰਿਆ ਹੋਇਆ ਹੈ, ਜੋ ਕਿ ਕੁਦਰਤ ਨੂੰ ਪਿਆਰ ਕਰਨ ਵਾਲਾ ਇੱਕ ਅਲੱਗ ਹੀ ਮੰਜ਼ਰ ਸਾਡੇ ਸਾਹਮਣੇ ਆਉਂਦਾ ਹੈ ਅਤੇ ਬਾਣੀ ਦਾ ਪ੍ਰਵਾਹ ਲਗਾਤਾਰ ਚੱਲਦਾ ਹੈ। ਬੇਅੰਤ ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਜਗ੍ਹਾ ਤੇ ਦਰਸ਼ਨ ਕਰਦੀਆਂ ਹਨ ਅਤੇ ਗੁਰੂ ਸਾਹਿਬ ਜੀ ਦੀ ਉਪਮਾ ਗਾ ਕੇ ਵਡਭਾਗੇ ਬਣਦੇ ਹਨ। ਗੁਰੂ ਸਾਹਿਬ ਜੀ ਦਾ ਵਸਾਇਆ ਹੋਇਆ ਇਤਿਹਾਸਕ ਸ਼ਹਿਰ ਹਰਗੋਬਿੰਦਪੁਰਾ ਤੋਂ ਟਾਂਡਾ ਨੂੰ ਜਾਂਦਿਆਂ ਜਾਂ ਟਾਂਡਾ ਤੋਂ ਹਰਗੋਬਿੰਦਪੁਰ ਰੋਡ ਦੇ ਉੱਤੇ pul pukhta ਟਾਂਡਾ ਤੋਂ ਤਕਰੀਬਨ ਦੋ ਢਾਈ ਕਿਲੋਮੀਟਰ ਦੀ ਵਿੱਥ ਤੇ ਪੈਂਦਾ ਹੈ ਅਤੇ ਇੱਥੇ ਬਹੁਤ ਹੀ ਖੂਬਸੂਰਤ ਗੁਰਦੁਆਰਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਇਸ ਜਗ੍ਹਾ ਦੇ ਉੱਤੇ ਆਮਦ ਨੂੰ ਦਰਸਾਉਂਦਾ ਹੈ। ਬੇਅੰਤ ਸੰਗਤਾਂ ਦਰਸ਼ਨ ਕਰਦੀਆਂ ਹਨ। ਆਪ ਜੀ ਨੇ ਅਗਰ ਇਸ ਗੁਰਦੁਆਰੇ ਦੇ ਦਰਸ਼ਨ ਕਰਨੇ ਹੋਣ ਤਾਂ ਤੁਸੀਂ ਹਰਗੋਬਿੰਦਪੁਰੇ ਤੋਂ ਟਾਂਡਾ ਵੱਲ ਨੂੰ ਆ ਸਕਦੇ ਹੋ ਜਾਂ ਟਾਂਡੇ ਤੋਂ ਹਰਗੋਬਿੰਦਪੁਰ ਵੱਲ ਨੂੰ ਜਾਂਦਿਆਂ ਹੋਇਆਂ ਇਸ ਜਗ੍ਹਾ ਦੇ ਉੱਤੇ ਰੁਕ ਸਕਦੇ ਹੋ, ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰ ਸਕਦੇ ਹੋ। ਇਸ ਜਗ੍ਹਾ ਦੇ ਉੱਤੇ ਗੁਰੂ ਪਾਤਸ਼ਾਹ ਜੀ ਦੀ ਨਿਸ਼ਾਨੀ ਉਹ ਟਾਹਲੀ ਦਾ ਮੁੱਢ, ਜਿਸ ਮੁੱਢ ਦੇ ਨਾਲ ਗੁਰੂ ਸਾਹਿਬ ਜੀ ਨੇ ਘੋੜਾ ਬੱਧਾ ਸੀ, ਉਸ ਤੇ ਤੁਸੀਂ ਦਰਸ਼ਨ ਕਰਕੇ ਗੁਰੂ ਸਾਹਿਬ ਜੀ ਦੀਆਂ ਅਪਾਰ ਬਖਸ਼ਿਸ਼ਾਂ ਦੇ ਪਾਤਰ ਬਣ ਸਕਦੇ ਹੋ। ਇਸ ਇਤਿਹਾਸਕ ਗੁਰਦੁਆਰੇ ਦੀ ਇਮਾਰਤ ਬਹੁਤ ਹੀ ਸੋਹਣੀ ਅਤੇ ਖੂਬਸੂਰਤ ਬਣੀ ਹੋਈ ਹੈ।
ਗੁਰੂ ਕੇ ਲੰਗਰਾਂ ਦਾ ਅਟੁੱਟ ਪ੍ਰਬੰਧ ਹੈ। ਦੂਰੋਂ ਆਉਣ ਜਾਣ ਵਾਲੀਆਂ ਸੰਗਤਾਂ ਦਾ ਇਸ ਜਗ੍ਹਾ ਦੇ ਉੱਤੇ ਰਿਹਾਇਸ਼ ਦਾ ਖੁੱਲ੍ਹਾ ਪ੍ਰਬੰਧ ਹੈ। ਬਹੁਤ ਹੀ ਮਨ ਨੂੰ ਸਕੂਨ ਦੇਣ ਵਾਲਾ ਇੱਥੇ ਕੀਰਤਨ ਚੱਲਦਾ ਹੈ ਅਤੇ ਮਨ ਦਰਸ਼ਨ ਕਰਕੇ ਨਿਹਾਲੋ ਨਿਹਾਲ ਹੋ ਜਾਂਦਾ ਹੈ। ਆਪ ਜੀ ਨੂੰ ਇਸ ਇਤਿਹਾਸਕ ਗੁਰਦੁਆਰੇ ਦੇ ਦਰਸ਼ਨ ਕਰਕੇ ਕਿਵੇਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ। ਇਤਿਹਾਸਕ ਗੁਰਦੁਆਰੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਸੰਗਤਾਂ ਤੱਕ ਪਹੁੰਚਾਓ ਤਾਂ ਕਿ ਹੋਰ ਸੰਗਤਾਂ ਵੀ ਇਸ ਸਥਾਨ ਦੇ ਦਰਸ਼ਨ ਕਰਕੇ ਲਾਹੇ ਪ੍ਰਾਪਤ ਕਰ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੀ ਵੀਡੀਓ ਵਿੱਚ ਫਿਰ ਇੱਕ ਇਤਿਹਾਸਕ ਗੁਰਦੁਆਰਾ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਇੰਨੀ ਸੇਵਾ ਪ੍ਰਵਾਨ ਕਰੋ ਜੀ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।